ਉਜਾਗਰ ਬਾਈ, ਤੁਹਾਡਾ ਚੇਲਾ Ammy Virk ਆ, ਤੁਹਾਡਾ ਚੇਲਾ Mankirt Aulakh ਆ, ਉਹ ਇੰਨੇ ਸਟਾਰ ਬਣ ਗਏ, ਕਰੋੜਾਂ ਰੁਪਏ ਕਮਾ ਰਹੇ ਹੋ, ਤੁਸੀਂ ਅਕੈਡਮੀ 'ਚ ਹੀ ਬੈਠੇ ਹੋ।
ਹੂੰ ਉਦੋਂ ਮਨਕੀਰਤ ਦੀ ਆਵਾਜ਼ ਐ ਪੂਰੀ ਬੇਸ ਵਾਲੀ ਗੜਕੇ ਵਾਲੀ ਸੀ, ਮਤਲਬ ਉਹ ਗਾਣੇ ਗੜਕੇ ਵਾਲੇ ਵੀ ਪੂਰੇ ਘੈਂਟ ਗਾਉਂਦਾ।
ਹੂੰ ਮਨੀ ਭਲਵਾਨ ਕਹਿੰਦੇ ਸੀ ਉਹਨੂੰ।
ਹਾਂ, ਮਣੀ ਭਲਵਾਨ। ਮੈਂ ਕਿਹਾ ਮੁੰਡਿਆ ਤੇਰੀ ਆਵਾਜ਼ ਸੋਹਣੀ ਆ, ਪਹਿਲਾਂ ਵੀ ਕਿਤੋਂ ਸਿੱਖਦਾ ਸੀ? ਉਹ ਨਾ ਉਸਤਾਦ ਜੀ, ਮੈਂ ਤਾਂ ਕਬੱਡੀ ਖੇਡਦਾ ਹੁੰਦਾ ਸੀ, ਕਹਿੰਦਾ ਮੇਰੀ ਟੁੱਟ ਗਈ ਦੋ ਥਾਂ ਤੋਂ ਲੱਤ, ਕਹਿੰਦਾ।
ਹੂੰ ਹੂੰ
ਤੇ ਕਹਿੰਦਾ ਡਾਕਟਰ ਕਹਿੰਦਾ ਹੁਣ ਤੂੰ ਆਹ ਕੰਮ ਤਾਂ ਕਰ ਨਹੀਂ ਸਕਦਾ, ਕਹਿੰਦਾ ਮੈਂ ਸੋਚਿਆ ਗਾਉਣ ਹੀ ਲੱਗ ਜੀ। ਮੈਂ ਕਿਹਾ ਫਿਟੇ ਮੂੰਹ ਤੇਰੇ ਜਾ, ਗਾਉਣ ਨੂੰ ਤੁਸੀਂ ਐਡਾ ਸੌਖਾ ਸਮਝਿਆ?
ਹੈ
ਨਾ ਜੀ, ਕਹਿੰਦਾ ਤਾਂ ਹੀ ਤਾਂ ਤੁਹਾਡੇ ਕੋਲ ਕਲਾਸ 'ਚ ਬੈਠੇ ਹੋਣਾ ਮੈਂ, ਉਹਨਾਂ ਨੇ ਆਉਣਾ ਜਾਣਾ।
ਝਿੜਕਿਆ ਵੀ ਆ ਕਦੇ ਐਮੀ ਹੋਣਾ ਨੂੰ?
ਹਾਂ, ਜਿੱਥੇ ਕਿਤੇ ਲੱਗਦਾ ਸੀ ਬਾਈ ਉਸ ਤਰੀਕੇ ਮਾੜਾ ਮੋਟਾ ਹਨਾ।
ਜਿਹੜੇ ਬੰਦੇ ਨੇ ਅਕੈਡਮੀ ਪਾ ਲਈ, ਉਹ ਬੰਦਾ ਇੰਡਸਟਰੀ ਦੇ ਵਿੱਚ ਕੰਮ ਨਹੀਂ ਕਰ ਪਾ ਸਕਿਆ, ਹੁਣ ਉਹ ਰੋਟੀ ਦਾ ਜੁਗਾੜ ਤੋੜ ਰਿਹਾ।
ਨੋ ਨੋ ਨੋ, ਕੰਨ ਕਰ ਗੱਲ
ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਬਲ ਦੱਸਣਾ। ਤਾਰਿਆਂ ਦੀ ਲੋਏ ਬਾਤਾਂ ਪਾਈਏ ਬਹਿ ਕੇ ਦੋਏ, ਤੈਨੂੰ ਹਿੱਕ ਦੇ ਤਵੀਤ ਵਾਂਗੂ ਰੱਖਣਾ। ਕੰਨ ਕਰ ਗੱਲ ਸੁਣ।
ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ ਮੋਹਣੀਏ। ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ ਮੋਹਣੀਏ। ਦੋ ਵਾਰੀ ਗਵਰਨਮੈਂਟ ਜੌਬ ਛੱਡੀ ਹੈ ਬਾਈ ਮੈਂ। ਇੱਕ ਵਾਰੀ ਤਾਂ ਜੁਆਇਨ ਕਰਕੇ ਛੱਡਿਆ ਸੀ ਬੁਢਲਾਡੇ ਕਾਲਜ ਦੋ ਹਜ਼ਾਰ ਅੱਠ ਚ, ਪ੍ਰੋਫੈਸਰ ਲੱਗ ਗਿਆ ਸੀ ਮਿਊਜ਼ਿਕ ਦਾ ਮੈਂ। ਹਾਂ, ਮੈਨੂੰ ਸ਼ੁਰੂ ਤੋਂ ਕੀ ਸ਼ੌਂਕ ਸੀਗਾ ਵੀ ਮੈਂ ਗਾਉਣਾ ਹੈ।
ਇਹੀ ਲੋਹੇ ਵਾਲੀਆਂ ਪੌੜੀਆਂ ਦੀ ਗੱਲ ਮਨਕੀਰਤ ਹੁਣੀ ਕਰਦੇ ਨੇ ਵੀ ਅਸੀਂ ਚੜ੍ਹ ਕੇ ਜਾਂਦੇ ਹੁੰਦੇ ਸੀ, ਅਸੀਂ ਤਾਂ ਉਸਤਾਦ ਜੀ ਕੋਲੇ ਮਸਤੀ ਕਰਦੇ ਹੁੰਦੇ ਸੀ।
ਹਾਂ ਜੀ, ਹਾਂ।
ਅੱਛਾ, ਉਹਨਾਂ ਦੇ ਕਿੱਸੇ ਕੋਈ, ਕਿਉਂਕਿ ਇੰਟਰਵਿਊ ਦੇ ਜ਼ਰੂਰ ਨੇ ਵੀ ਉਹ ਕਿੱਸੇ ਸੁਣਾਉਣੇ ਨੇ ਜਿਹੜੇ ਕਿ ਬਹੁਤ ਐਕਸਕਲੂਸਿਵ ਹੋਣ।
ਮਨਕੀਰਤ ਮਨਕੀਰਤ ਤੇ ਐਮੀ ਜਦੋਂ ਆਏ ਹਨਾ, ਤੇ ਇੱਕ ਪ੍ਰੈਟੀ ਭੁੱਲਰ ਆਇਆ ਇਹਨਾਂ ਨਾਲ, ਇੱਕ ਮੁੰਡਾ ਦਲਰਾਜ ਗਰੇਵਾਲ ਹੁੰਦਾ ਸੀ।
ਹਾਂ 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 ਹਾਂਜੀ ਹਾਂਜੀ।
ਤੇ ਇਹਨਾਂ ਨੇ ਜਦੋਂ ਗਾਣੇ ਸੁਣਾਏ ਮੈਨੂੰ, ਮਨਕੀਰਤ ਹੁਣ ਮੱਠੇ ਮੱਠੇ ਜਿਹੇ ਮਿੱਠੇ ਮਿੱਠੇ ਇਸ ਗਾਣੇ ਗਾਉਂਦਾ ਹਨਾ, ਕਿਉਂਕਿ ਜਈ ਜੀ ਵਾਈਬ ਜਿਵੇਂ ਲੋਕ ਪਸੰਦ ਕਰਦੇ ਨੇ ਹਨਾ, ਜਿਵੇਂ ਦਾ ਸਟਾਈਲ ਬੰਦੇ ਦਾ ਚੇਂਜ ਵੀ ਆਉਂਦਾ ਜਾਂਦਾ ਜਿਵੇਂ ਜਿਵੇਂ ਹਨਾ।
ਹੂੰ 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 ਬਿਲ
ਤੇ ਉਦੋਂ ਮਨਕੀਰਤ ਦੀ ਆਵਾਜ਼ ਐ ਪੂਰੀ ਬੇਸ ਵਾਲੀ ਗੜਕੇ ਵਾਲੀ ਸੀ, ਮਤਲਬ ਉਹ ਗਾਣੇ ਗੜਕੇ ਵਾਲੇ ਵੀ ਪੂਰੇ ਘੈਂਟ ਗਾਉਂਦਾ।
ਹੂੰ ਮਨੀ ਭਲਵਾਨ ਕਹਿੰਦੇ ਸੀ ਉਹਨੂੰ।
ਹਾਂ, ਮਣੀ ਭਲਵਾਨ। ਮੈਂ ਕਿਹਾ ਮੁੰਡਿਆ ਤੇਰੀ ਆਵਾਜ਼ ਸੋਹਣੀ ਆ, ਪਹਿਲਾਂ ਵੀ ਕਿਤੋਂ ਸਿੱਖਦਾ ਸੀ? ਉਹ ਨਾ ਉਸਤਾਦ ਜੀ, ਮੈਂ ਤਾਂ ਕਬੱਡੀ ਖੇਡਦਾ ਹੁੰਦਾ ਸੀ, ਕਹਿੰਦਾ ਮੇਰੀ ਟੁੱਟ ਗਈ ਦੋ ਥਾਂ ਤੋਂ ਲੱਤ, ਕਹਿੰਦਾ।
ਹੂੰ ਹੂੰ
ਤੇ ਕਹਿੰਦਾ ਡਾਕਟਰ ਕਹਿੰਦਾ ਹੁਣ ਤੂੰ ਆਹ ਕੰਮ ਤਾਂ ਕਰ ਨਹੀਂ ਸਕਦਾ, ਕਹਿੰਦਾ ਮੈਂ ਸੋਚਿਆ ਗਾਉਣ ਹੀ ਲੱਗ ਜੀ। ਮੈਂ ਕਿਹਾ ਫਿਟੇ ਮੂੰਹ ਤੇਰੇ ਜਾ, ਗਾਉਣ ਨੂੰ ਤੁਸੀਂ ਐਡਾ ਸੌਖਾ ਸਮਝਿਆ?
ਹੈ
ਨਾ ਜੀ, ਕਹਿੰਦਾ ਤਾਂ ਹੀ ਤਾਂ ਤੁਹਾਡੇ ਕੋਲ। ਤੇ ਬਹੁਤ ਰਿਸਪੈਕਟ ਦਿੰਦੇ ਬਹੁਤ ਹਨਾ, ਮੇਰੇ ਕੋਲ ਥੋੜਾ ਟਾਈਮ ਹੀ ਰਹੇ ਨੇ ਉਹ, ਔਰ ਬਹੁਤ ਸਤਿਕਾਰ ਹੈ।
ਅੱਛਾ। ਹੂੰ ਫੀਸ ਫੂਸ ਟਾਈਮ ਤੇ ਦੇ ਦਿੰਦੇ ਸੀ ਕਿ ਵੀ ਸ਼ਰਾਰਤੀ ਨੇ ਉਹ।
ਦੇ ਦਿੰਦੇ ਸੀ
ਨਹੀਂ, ਇਹ ਤਾਂ ਤੁਸੀਂ ਉੱਤੋਂ ਉੱਤੋਂ ਕਹਿਣ ਲੱਗਦੇ।
ਨਾ, ਦੇ ਦਿੰਦੇ ਸੀ।
ਅੱਛਾ, ਐਮੀ ਬਾਈ ਹੁਣਾਂ ਦਾ ਕੋਈ ਇਦਾਂ ਦੀ ਗੱਲ, ਐਮੀ ਵੀਰ ਦਾ?
ਐ ਵੀ ਉਹ ਸ਼ਰਾਰਤੀ ਸੀਗੇ, ਵਧੀਆ ਨੇ।
ਅੱਛਾ, ਦੋਵੇਂ ਇੱਕ ਦੂਜੇ ਨੂੰ ਪਹਿਲਾਂ ਹੀ ਜਾਣਦੇ ਸੀ?
ਇਹ ਇਕੱਠੇ ਹੀ ਆਏ ਸੀ ਮੇਰੇ ਕੋਲੇ ਉਰੇ ਅਰਬਨ ਸਟੇਟ, ਇਹਨਾਂ ਨੇ ਕਮਰਾ ਲਿਆ ਸੀਗਾ ਤੇ ਇਕੱਠੇ।
ਠੀਕ ਹੈ।
ਐਮੀ ਤਾਂ ਉਦੋਂ ਹਿੱਟ ਹੋ ਚੁੱਕਿਆ ਸੀ, ਐਮੀ ਦਾ ਗਾਣਾ ਚੱਲ ਗਿਆ ਸੀ ਸ਼ਹਿਰ ਚੰਡੀਗੜ੍ਹ ਦੀਆਂ ਕੁੜੀਆਂ ਜਦੋਂ ਆਏ ਨੇ, ਬਾਅਦ ਚੋਂ ਲੱਗੇ ਨੇ, ਗਾਣਾ ਚੱਲਣ ਤੋਂ ਬਾਅਦ ਚੋਂ ਆਏ ਨੇ।
ਇਹ ਸਿੱਖਣ ਉਹ ਬਾਅਦ ਚੋਂ ਲੱਗੇ ਨੇ? ਗਾਣਾ ਚੱਲ ਗਿਆ ਸੀ।
ਥੋੜਾ ਟਾਈਮ ਹੀ ਰਹੇ ਨੇ ਮੇਰੇ ਕੋਲੇ, ਬਹੁਤਾ ਨਹੀਂ, ਤੇ ਪਰ ਸਤਿਕਾਰ ਬਹੁਤ ਕਰਦੇ, ਪਿਆਰ ਬੜਾ।
ਅੱਛਾ ਅੱਛਾ, ਉਦੋਂ ਜਦੋਂ ਐਮੀ ਦਾ ਗਾਣਾ ਚੱਲ ਗਿਆ ਸੀ ਤਾਂ ਫਿਰ ਇਹ ਲੋਕ ਪਛਾਣ ਵੀ ਲੈਂਦੇ ਹੋਣੇ ਆ ਕਿ ਇਹ ਉਹ ਐਮੀ ਆ, ਤਾਂ ਫਿਰ ਯੂਨੀ ਉਹਦੇ ਉਹਦੇ ਚ ਵੀ ਅਕੈਡਮੀ ਚ ਵੀ ਆ ਜਾਂਦੇ ਸੀ ਕੋਈ ਮਿਲਣ ਮੁਲਣ ਚ?
ਨਹੀਂ, ਉਦੋਂ ਨਹੀਂ ਸੀ, ਉਦੋਂ ਹਲੇ ਨਵਾਂ ਨਵਾਂ ਚੱਲਿਆ ਸੀ ਗਾਣਾ, ਉਦੋਂ ਤਾਂ ਸਟੂਡੈਂਟਸ ਬਾਹਰ ਮਿਲਦੇ ਹੋਣੇ, ਕਿਉਂਕਿ ਮੈਨੂੰ ਤਾਂ ਅੰਦਰ ਹੀ ਮਿਲਦੇ ਸੀਗੇ ਜਦੋਂ ਆਉਣਾ ਹੈ ਨਾ, ਤੇ ਵੀ ਕਲਾਸ 'ਚ ਬੈਠੇ ਹੋਣਾ ਮੈਂ, ਉਹਨਾਂ ਨੇ ਆਉਣਾ ਜਾਣਾ।
ਠੀਕ ਹੈ। ਹੂੰ ਝਿੜਕਿਆ ਵੀ ਆ ਕਦੇ ਐਮੀ ਹੋਣਾ ਨੂੰ?
ਹਾਂ, ਜਿੱਥੇ ਕਿਤੇ ਲੱਗਦਾ ਸੀ ਬਾਈ ਉਸ ਤਰੀਕੇ ਮਾੜਾ ਮੋਟਾ ਹਨਾ ਹੁੰਦਾ ਹੀ ਹੈ।
ਨਹੀਂ, ਪਰ ਬਹੁਤ ਸਾਰੇ ਲੋਕਾਂ ਨੂੰ, ਚਲੋ ਮਾਫ ਕਰਨਾ, ਇਹ ਗੱਲ ਹੋਊਗੀ ਵੀ ਯਾਰ ਉਸਤਾਦ ਤਾਂ ਕਹਿ ਰਿਹਾ ਸਿਖਾਇਆ, ਪਰ ਉਹਨਾਂ ਨੇ ਕਦੇ ਗਰਾਰੀ ਤਾਂ ਕੋਈ ਲਾਈ ਨਹੀਂ, ਜਾਂ ਮਨਕੀਰਤ ਨੇ ਕੋਈ ਹਰਕਤ ਤਾਂ ਲਾਈ ਨਹੀਂ।
ਗੱਲ ਪਤਾ ਕੀ ਹੈ ਬਾਈ, ਕਹਿਣ ਤੋਂ ਭਾਵ ਜਿਵੇਂ ਦਾ ਟ੍ਰੈਂਡ ਹੈ ਜੋ ਹੈ, ਠੀਕ ਹੈ ਨਾ, ਉਵੇਂ ਦਾ ਅਗਲੇ ਗਾਈ ਜਾਂਦੇ ਜੋ ਉਹਨਾਂ ਦਾ ਮਨ ਕਰਦਾ, ਠੀਕ ਹੈ ਨਾ।
ਹੂੰ ਠੀਕ ਹੈ।
ਇਹ ਕੋਈ ਜ਼ਰੂਰੀ ਥੋੜ੍ਹਾ ਹੁੰਦਾ ਵੀ ਪ੍ਰੂਵ ਕਰਕੇ ਦਿਖਾਉਣਾ ਹੁਣ ਸਾਰੀਆਂ ਸਰਗਮਾਂ।
ਹੂੰ ਹੂੰ
ਇੱਕ ਦਿਨ ਮੈਂ ਉਹਨੂੰ ਨਿਰਵੈਰ ਨੂੰ ਕਹੀ ਜਾਂਦਾ ਸੀ ਵਿਆਹ ਦੀ ਸਟੇਜ ਤੇ, ਤੇ ਨਿਰਵੈਰ ਆਇਆ ਤੇ ਨਿਰਵੈਰ ਨੇ ਹਨਾ ਪੈਰੀਂ ਹੱਥ ਲਾਏ, ਸਤਿਕਾਰ ਦਿੱਤਾ, ਤੇ ਉਹ ਕਾਫੀ ਸਿੰਗਰ ਸੀਗੇ।
ਹੂੰ ਹੂੰ
ਜਦੋਂ ਮੈਂ ਉੱਤੇ ਸਟੇਜ ਤੇ ਗਿਆ, ਮੈਂ ਕਿਹਾ ਨਿਰਵੈਰ ਤਾਨਾਂ ਸਾਰੀਆਂ ਸੁਣਨੀਆਂ ਅੱਜ ਜਿਹੜੀ <laughs> ਕਰਾਈਆਂ ਹੋਈਆਂ ਸੀ ਹਨਾ।
ਠੀਕ ਠੀਕ
ਜਿਵੇਂ ਦਾ ਟ੍ਰੈਂਡ ਹੁੰਦਾ, ਜਿਵੇਂ ਦਾ ਅਗਲੇ ਦਾ ਹੁੰਦਾ, ਗਾਈ ਜਾਂਦੇ ਨੇ ਔਰਾ ਵਧੀਆ।
ਠੀਕ ਹੈ। ਅੱਛਾ, ਹੁਣ ਉਹਨਾਂ ਨੂੰ ਕਿਵੇਂ ਦੇਖਦੇ ਹੋ? ਬਾਉਂਸਰਾਂ 'ਚ ਘਿਰੇ ਹੁੰਦੇ ਨੇ, ਗਨਮੈਨ ਹੁੰਦੇ ਨੇ, ਉਹ ਲਾਈਫ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਇੱਕ ਕਲਾਕਾਰ ਦੀ ਲਾਈਫ ਕਿਵੇਂ ਤੋਂ ਕਿਵੇਂ ਬਣ ਜਾਂਦੀ ਹੈ, ਜਿੱਥੇ ਵਿੱਚ ਉਹ ਆਪਦੀ ਕੱਲੀ ਜ਼ਿੰਦਗੀ ਵੀ ਨਹੀਂ ਜਿਉ ਸਕਦਾ? ਕਿਉਂਕਿ ਮਨਕੀਰਤ
ਕਲਾ ਹਾਂ ਮੈਂ ਦੱਸਦਾ ਬਈ, ਕਲਾਕਾਰ ਜਿਹੜਾ ਹੁੰਦਾ ਉਹ ਲੋਕਾਂ ਦਾ ਹੋ ਜਾਂਦਾ, ਫਿਰ ਉੱਥੇ ਉਹਨੂੰ ਆਪਣੀ ਨਿੱਜਤਾ ਛੱਡਣੀ ਪੈਂਦੀ ਹੈ ਬਹੁਤ ਹੀ, ਮਤਲਬ ਵੀ ਹੈ ਨਾ, ਤੇ ਉਸ ਹਿਸਾਬ ਦਾ ਧਿਆਨ ਰੱਖਣਾ ਪੈਂਦਾ।
ਹੂੰ ਠੀਕ ਹੈ।
ਮੈਂ ਇੱਕ ਆਪਣੇ ਸਟੂਡੈਂਟ ਨੂੰ ਬਹੁਤ ਸੁਪਰ ਡੂਪਰ ਹਿੱਟ ਹੈ ਪਿੱਛੇ ਜੇ ਸਾਲ ਡੇਢ ਸਾਲ ਦੀ ਗੱਲ ਆ, ਮੈਂ ਕਿਹਾ ਤੂੰ ਜਦੋਂ ਤੇ ਮੈਂ ਤੇਰੇ ਛੱਤੀ ਨੰਬਰ ਨੇ ਮੇਰੇ ਫੋਨ 'ਚ ਓਏ, ਜਦੋਂ ਤੈਨੂੰ ਫੋਨ ਲਾਉਣਾ ਤਾਂ ਮੇਰਾ ਨੰਬਰ ਚੇਂਜ ਨੰਬਰ, ਕਹਿੰਦਾ ਮਜਬੂਰੀ ਹੈ ਉਸਤਾਦ ਜੀ, ਇੱਕ ਨੰਬਰ ਨਹੀਂ ਰੱਖ ਸਕਦਾ।
ਹੂੰ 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 ਨਹੀਂ, ਪਰ ਲੱਗਦਾ ਨਹੀਂ ਸੀਗਾ ਇਹ ਦੌਰ ਕਿਉਂ ਆ ਗਿਆ ਇੰਡਸਟਰੀ ਦੇ ਵਿੱਚ, ਧਮਕੀਆਂ ਵਾਲਾ, ਫਰੌਤੀਆਂ ਵਾਲਾ, ਗੈਂਗਿਜ਼ਮ ਵਾਲਾ, ਗੈਂਗਸਟਰਵਾਦ ਵਾਲਾ, ਇਹ ਕਿਉਂ ਆ ਗਿਆ ਇੰਡਸਟਰੀ 'ਚ?
ਬਾਈ ਜਦੋਂ ਜਿਹੜੀ ਕੁਛ ਕੁ ਹੁੰਦਾ ਨਾ ਵੀ ਜਦੋਂ ਝੂਠਾ ਥੋੜਾ ਸਟਾਰਡਮ ਤੇ ਜਾਂ ਰਿਪਲਾਈ ਚੱਲਣਾ ਹਨਾ, ਜਾਂ ਗਾਲਿਆਂ ਗਾਣਿਆਂ ਦੇ ਵਿੱਚ ਗਾਲਾਂ ਦੇਣੀਆਂ ਇੱਕ ਦੂਜਿਆਂ ਨੂੰ ਹਨਾ, ਉਹ ਜਿਹਾ ਕੁਛ ਚੱਲਣਾ, ਫਿਰ ਉਦੋਂ ਪੈਦਾ ਹੁੰਦੇ ਨੇ ਹਨਾ।
ਹੂੰ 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 ਠੀਕ ਹੈ।
ਜੇ ਹੁਣ ਮੈਨੂੰ ਜਾਣਦਾ ਕੋਈ ਪੱਤਰਕਾਰ ਕੱਲ੍ਹ ਨੂੰ ਮੈਨੂੰ ਉਹ ਕਰੂ ਤਾਂ ਮੈਨੂੰ ਸੰਦੀਪ ਵੀਰਾ ਜਾਣਦਾ, ਮੈਂ ਇਹਦੇ ਨਾਲ ਗੱਲ ਕਰੂੰਗਾ ਹਨਾ ਵੀ ਤੇਰੇ ਮਹਿਕਮੇ ਦਾ ਬੰਦਾ ਸੰਦੀਪ ਬਾਈ, ਤੂੰ ਯਾਰ ਮੈਨੂੰ ਹਨਾ ਉਵੇਂ ਬੰਦਾ।
ਹੂੰ ਹੂੰ ਹੂੰ
ਸੰਗੀਤ ਤਾਂ ਯਾਰ ਤੁਹਾਡੇ ਰੂਹ ਦੀ ਖੁਰਾਕ ਆ, ਸੰਗੀਤ ਤਾਂ ਤੁਸੀਂ ਸੁਣੇ ਬੰਦਾ ਅਗਲਾ ਕਿਆ ਬਾਤ ਹੈ ਨਾ, ਰੂਹ ਖੁਸ਼ ਹੋਵੇ।
ਹੂੰ
ਜਿਵੇਂ ਤੁਸੀਂ ਅੱਜ ਦੱਸਿਆ ਵੀ ਅਸੀਂ ਤੁਹਾਨੂੰ ਸੁਣ ਕੇ ਤੁਹਾਡੇ ਕੋਲੇ ਆਏ ਆ ਹਨਾ, ਹਨਾ ਵੀ ਤੁਹਾਨੂੰ ਸੁਣ ਕੇ ਤੁਹਾਡੇ ਕੋਲੇ ਆਏ ਆ।
ਬਿਲਕੁਲ। ਹਾਂ, ਉਹ ਉਹ ਖਿੱਚ ਵੱਡੀ ਆ।
ਹਾਂ, ਜੇ ਪੋਜ਼ਿਟਿਵਿਟੀ
ਪਰ ਮੈਨੂੰ ਲੱਗਦਾ ਵੀ ਅੱਜ ਕੱਲ ਕਲਾਕਾਰ ਗਾਉਣ ਨਾਲੋਂ ਜ਼ਿਆਦਾ ਜਿਹੜੇ ਕੱਪੜੇ ਦਿਖਾਉਂਦੇ ਨੇ ਵੀ ਮੈਂ ਤਾਂ ਸੀਕੇ ਦਾ ਪਾਉਣਾ, ਮੈਂ ਤਾਂ ਗੁੱਚੀ ਦਾ ਪਾਉਣਾ, ਮੈਂ ਤਾਂ ਹੋਰ ਮੈਨੂੰ ਇੰਨੇ ਕੀ ਬ੍ਰਾਂਡ।
ਉਹੀ ਚੀਜ਼ਾਂ ਮਰਵਾਉਂਦੀਆਂ ਫਿਰ ਭਾਈ ਅਗਲੇ ਨੂੰ ਲੱਗਦਾ ਵੀ ਰੁਪਈਏ ਚੰਗੇ ਹੋਣੇ ਇਹਦੇ ਕੋਲੇ, ਜਿਹੜਾ ਐਡੇ ਐਡੇ ਮਹਿੰਗੇ ਕੱਪੜੇ ਪਾ ਸਕਦਾ ਉਹ ਸਾਨੂੰ ਨਹੀਂ ਦੇ ਸਕਦਾ ਹੈਨਾ।
ਹਾਂ, ਸਹੀ ਗੱਲ ਹੈ।
ਕੁਛ ਹਨਾ ਬਥੇਰੀ ਵਾਰ ਬੜਾ ਉਹ ਹੋ ਜਾਂਦਾ। ਤੇ ਜਿਵੇਂ ਸਿੱਧੂ ਮੂਸੇਵਾਲਾ ਕਿੱਡਾ ਸੋਹਣਾ ਗਾਉਂਦਾ ਸੀ, ਉਹ ਇਸੇ ਚੀਜ਼ ਦੀ ਭੇਟ ਚੜ ਗਿਆ ਵਿਚਾਰਾ ਵੀ ਮਤਲਬ ਆਪਣੇ ਛੋਟੀ ਉਮਰ ਦੇ ਵੀ ਗੈਂਗ ਵਾਰ ਪਤਾ ਨਹੀਂ ਆਹ ਜੋ ਸਿਸਟਮ ਹੁੰਦਾ ਹਨਾ, ਤੇ ਇਕੱਲਾ ਇਕੱਲਾ ਬੱਚਾ ਸੀ, ਕਿੱਡਾ ਸੋਹਣਾ ਗਾਉਂਦਾ ਸੀ, ਸਿੱਖਿਆ ਹੋਇਆ ਸੀ।
ਹੂੰ ਬਿਲਕੁਲ। ਹੂੰ ਹੂੰ
ਮੇਰੀ ਦੋ ਵਾਰੀ ਫੋਨ ਤੇ ਗੱਲ ਹੋਈ ਆ ਤੇ ਬੜਾ ਅਦਬ ਵਾਲਾ ਬੰਦਾ ਸੀ ਯਾਰ।
ਸਿੱਧੂ ਨਾਲ। ਅੱਛਾ।
ਜਿਵੇਂ ਦਾ ਉਹ ਗਾਣਿਆਂ 'ਚ ਅਗਰੈਸ਼ਨ ਦਿਖਾਉਂਦਾ ਸੀ, ਤੇ ਉਹ ਜਿਹਾ ਬਿਲਕੁਲ ਵੀ ਨਹੀਂ ਸੀ।
ਹੂੰ। ਕਿੰਨੇ ਕਿਹੜੇ ਮਸਲੇ 'ਚ ਹੋਈ ਜਾਂ ਕਿੱਦਾਂ ਹੋਈ ਗੱਲ ਫੋਨ?
ਹੈ ਬਈ
ਕਿਵੇਂ ਹੋਈ ਫੋਨ ਤੇ ਗੱਲ, ਕੀ ਸਬੱਬ ਕੀ ਬਣਿਆ?
ਉਹਨਾਂ ਦੇ ਇਲਾਕੇ 'ਚ ਇੱਕ ਦੋ ਵਾਰੀ ਮੈਂ ਪ੍ਰੋਗਰਾਮ ਕਰਨ ਗਿਆ, ਇੱਕ ਮੁੰਡਾ ਪਖੜਿਆਲ ਤੋਂ ਸਦਾਗਰ, ਉਹਨੇ ਗੱਲ ਕਰਾਈ, ਕੇਰਾਂ ਕਿਸੇ ਹੋਰ ਨੇ ਕਰਾਈ, ਕਹਿੰਦੇ ਵੀ ਉਹ ਨੇਤ ਦਾ ਉਸਤਾਦ ਆਇਆ ਹੋਇਆ, ਤਾਂ ਬੜੇ ਨਿਮਕੇ।
ਠੀਕ ਹੈ। ਹੂੰ ਹੂੰ। ਅੱਛਾ, ਆਰਨੇ ਤੁਹਾਡੇ ਕੋਲੇ ਕਿੰਨਾ ਟਾਈਮ ਰਿਹਾ ਫਿਰ?
ਆਰਨੇਤ ਨੇ ਥੋੜਾ ਟਾਈਮ ਹੀ ਲਾਇਆ, ਪਰ ਆਰਨੇਤ ਬਹੁਤ ਅਦਬ ਕਰਦਾ, ਬੜਾ ਸਤਿਕਾਰ ਕਰਦਾ।
ਅੱਛਾ
ਆਰਨੇਤ ਵੀ ਹਿੱਟ ਹੋ ਕੇ ਆਇਆ ਸੀ ਮੇਰੇ ਕੋਲੇ।
ਅੱਛਾ
ਹਾਂ, ਬਥੇਰੇ ਸਿੰਗਰ ਜਿਨ੍ਹਾਂ ਦੇ ਹਨਾ ਵੀ ਜਿਨ੍ਹਾਂ ਦੇ ਇੱਕ ਦੋ ਗਾਣੇ ਚੱਲ ਜਾਂਦੇ ਨੇ, ਫਿਰ ਮੇਰੇ ਕੋਲੇ ਆ ਜਾਂਦੇ ਨੇ। ਇਹ ਪਿਆਰ ਆ, ਸਤਿਕਾਰ ਆ ਬਸ।
ਅੱਛਾ। ਨਹੀਂ, ਆਰਨੇ ਤਾਂ ਬਹੁਤ ਗਰੀਬੀ ਚੋਂ ਪਹਿਲਾਂ ਜ਼ਮੀਨ ਜਮੂਨ ਵੀ ਵਿਕ ਗਈ ਸੀ ਉਹਦੀ, ਉਹ ਸਾਰਾ ਕੁਝ।
ਹੂੰ,
ਫਿਰ ਉਸ ਦੌਰ ਦੇ ਵਿੱਚ ਆ ਕੇ ਤੁਹਾਡੇ ਨਾਲ ਕੀ ਗੱਲਬਾਤ ਹੋਈ, ਉਸਤਾਦ ਜੀ ਮੈਨੂੰ ਆਹ ਸਿਖਾਓ, ਕਿਉਂਕਿ ਆਪ ਵੀ ਬਾਈ ਸੋਹਣਾ ਗਾ ਲੈਂਦਾ ਉਹ।
ਬਹੁਤ ਵਧੀਆ ਗਾਉਂਦਾ। ਮੇਰੇ ਕੋਲ ਤਾਂ ਕਦੇ ਆ ਵੀ ਨਹੀਂ ਇਹੋ ਜਿਹਾ ਕੋਈ ਵੀ ਸਟੂਡੈਂਟ ਵੀ ਮੈਨੂੰ ਆਹ ਸਿਖਾਓ, ਜਿਹੜਾ ਮੈਨੂੰ ਕੋਈ ਕਦੇ ਕਹਿੰਦਾ ਫਿਰ ਕਹਿੰਦਾ ਨਾ ਫਿਰ ਰਾਜੇ ਕਿਤੋਂ ਵੀ ਸਿੱਖ ਲਾ ਤੂੰ, ਜੇ ਤੈਨੂੰ ਪਹਿਲੇ ਪਹਿਲਾਂ ਹੀ ਪਤਾ ਤੂੰ ਕੀ ਸਿੱਖਣਾ, ਫਿਰ ਮੇਰੇ ਕੋਲੇ ਆਉਣ ਦੀ ਲੋੜ ਨਹੀਂ ਨਾ, ਹੈਨਾ।
ਹੂੰ ਹੂੰ। ਠੀਕ ਹੈ।
ਨੇਤ ਬਹੁਤ ਬੀਬਾ ਬੰਦਾ Nature wise.
ਹੂੰ। ਅੱਛਾ, ਮੈਨੂੰ ਤੁਸੀਂ ਉਹ ਗੱਲ ਦੱਸ ਰਹੇ ਸੀ, ਤੁਸੀਂ ਤੁਹਾਡੇ ਪਹਿਲਾਂ ਜੂੜਾ ਸੀਗਾ, ਫਿਰ ਉਹ ਕਟਵਾਇਆ।
ਹੂੰ, ਕਹਿੰਦੇ ਕਟਵਾਇਆ ਨਹੀਂ, ਮੇਰੇ ਇੱਥੇ ਸੱਟ ਲੱਗ ਗਈ ਸੀ ਜੀ ਬਾਹਰ, ਤੇ ਜਦੋਂ ਪੱਗ ਬੰਨ੍ਹਦਾ ਸੀ ਇੱਥੇ ਤੁਸੀਂ ਆ ਹੁਣ ਵੀ ਟਾਂਕਿਆਂ ਵਾਂਗੂ ਮਹਿਸੂਸ ਹੋਊਗਾ, ਤੇ ਇੱਥੋਂ ਇਕੱਠਾ ਹੋਣ ਲੱਗ ਗਿਆ ਸੀ ਸਾਰੇ, ਫੇਰ ਮੈਂ ਵਾਲ ਕਟਿੰਗ ਕਰਾਈ ਸੀ।
ਠੀਕ। ਹੂੰ। ਉਹ ਘਰਦਿਆਂ ਨੇ ਇਤਰਾਜ਼ ਕਰਿਆ, ਕਿਉਂਕਿ ਤੁਸੀਂ ਦੱਸਿਆ ਵੀ ਤੁਹਾਡੇ ਫਾਦਰ ਸਾਹਿਬ ਅੰਮ੍ਰਿਤ ਛਕਿਆ ਸੀ,
ਨਹੀਂ, ਫਾਦਰ ਸਾਹਿਬ ਦਾ ਅੰਮ੍ਰਿਤ ਨਹੀਂ ਸੀ, ਉਸਤਾਦ ਜੀ ਦਾ।
ਉਸਤਾਦ ਜੀ ਦਾ।
ਮੇਰੀ ਤਾਂ ਸਾਡੀ ਤਾਂ ਰਿਸ਼ਤੇਦਾਰੀ 'ਚ ਵੀ ਕੋਈ ਨੇੜੇ ਤੇੜੇ ਜੇ ਵਾਲ ਕਟਾ ਲੈਂਦਾ ਸੀ, ਮੇਰੇ ਫਾਦਰ ਸਾਹਿਬ ਦਾ ਐਡਾ ਕੁ ਦਬਕਾ ਸੀ, ਰੋਬ ਸੀ, ਮੱਥੇ ਨਹੀਂ ਸੀ ਲੱਗਦਾ ਛੇਤੀ।
ਹੂੰ। ਠੀਕ ਹੈ
ਮੈਂ ਕਟਾਏ, ਗੁੱਸੇ ਤਾਂ ਜ਼ਰੂਰ ਹੋਏ, ਤੇ ਮੈਂ ਕਿਹਾ ਜੀ ਮੇਰੇ ਸਹੀ ਵੀ ਮੈਂ ਹਨਾ, ਤੇ ਮੈਂ ਮੈਚੁਰ ਹੋ ਕੇ ਵਾਲ ਕਟਾਏ ਨੇ, ਇਹ ਨਹੀਂ ਮੈਂ ਛਲਾਰੂ ਉਮਰ 'ਚ ਵਾਲ ਕਟਾਏ।
ਠੀਕ ਹੈ ਠੀਕ ਹੈ। ਨਹੀਂ, ਫਿਰ ਤੁਸੀਂ ਇਸੇ ਲਈ ਗੀਤ ਦੇ ਵਿੱਚ ਵੀ ਕਹਿੰਦੇ ਹੋ ਵੀ ਪੱਗ ਬੰਨ੍ਹ ਕੇ ਕੋਈ ਨਹੀਂ ਸਰਦਾਰ ਬਣਦਾ, ਇਦਾਂ ਦਾ ਕੋਈ?
ਹਾਂਜੀ, ਨਾ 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 ਬਿਲਕੁਲ ਵੀ ਨਹੀਂ। ਉਹ ਗਾਣਾ ਅਸੀਂ ਕਿਉਂ ਕੀਤਾ ਸੀਗਾ, ਤੇ ਜਿਸ ਵੇਲੇ ਬਹੁਤ ਬੇਅਦਬੀਆਂ ਹੋ ਰਹੀਆਂ ਸੀ ਹਨਾ, ਬਥੇਰੇ ਸਰਦਾਰ ਮੁੰਡੇ ਹੀ ਆਪਾਂ ਦੇਖਦੇ ਸੀਗੇ ਹਨਾ, ਉਹ ਸੀਗਾ ਵੀ ਜਿਹੜਾ ਦਸਮ ਪਿਤਾ ਨੇ ਸਾਨੂੰ ਜਿਹੜਾ ਬਾਣਾ ਸੌਂਪਿਆ ਸੀ ਉਹ ਸਭ ਤੋਂ ਉੱਚਾ ਹੈ, ਪਰ ਉਹ ਇੱਥੇ ਵੀ ਚਾਹੀਦਾ।
ਹੂੰ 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 ਹੂੰ
ਠੀਕ ਹੈ ਨਾ। ਮੈਂ ਗਾਤਰਾ ਤਾਂ ਮੇਰੇ ਪਾਇਆ ਹੋਵੇ, ਅੰਦਰ ਬੈਠ ਕੇ ਮੈਂ ਮੀਟਾਂ ਸ਼ਰਾਬਾਂ ਵੀ ਖਾਈ ਚੱਲਾਂ ਤੇ ਮੈਂ ਬੇਅਦਬੀਆਂ ਵੀ ਕਰਾਵਾਂ।
ਹੂੰ ਹੂੰ
ਬਥੇਰੇ ਕਈ ਲੀਡਰਾਂ ਦੇ ਵੀ ਨਾਂ ਆਉਂਦੇ ਹਨਾ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਸੱਚਾਈ ਹੈ ਕਰਦੇ।
ਹੂੰ। ਐਂ ਸੇਮ ਤੁਸੀਂ ਜਿਹੜੀ ਗੱਲ ਚੋਂ ਗੱਲ ਨਿਕਲ ਆਈ ਹੈ, ਕਨਵਰ ਬਾਈ ਪਹਿਲਾਂ ਤਾਂ ਦਾੜੀ ਸ਼ੇਪ ਉਹ ਵੀ ਰੱਖਦੇ ਹੁੰਦੇ ਸੀ, ਫਿਰ ਉਹ ਉਸ ਰੂਪ ਚ ਆ ਗਏ। ਉਹ ਤੁਸੀਂ ਦੌਰ ਨੂੰ ਕਿਵੇਂ ਦੇਖਿਆ ਜਦੋਂ ਕਨਵਰ ਬਾਈ ਤਾਂ ਬਿਲਕੁਲ ਪਤਲੇ ਜਿਹੇ ਸਲਿਮ ਜਿਹੇ ਇੱਥੇ ਹੁੰਦੇ ਸੀ? ਉਹ ਗੱਲ ਕੋਈ ਦੱਸੋ ਉਹਨਾਂ ਦੀ ਤੁਸੀਂ ਗੱਲ।
ਕਮਰ ਸ਼ੁਰੂ ਤੋਂ ਬੜਾ ਦਿਲਦਾਰ ਬੰਦਾ ਰਿਹਾ, ਯਾਰਾਂ ਦਾ ਯਾਰ ਆ।
ਹੂੰ
ਤੇ ਪਹਿਲਾਂ ਮਤਲਬ ਜਿਵੇਂ ਕਹਿੰਦੇ ਮਸ਼ਹੂਰ ਟਾਈਪ ਜਿਵੇਂ ਹੁੰਦੇ ਵੀ ਹਨਾ, ਵੀ ਜਦ ਸਟੂਡੈਂਟ ਲਾਈਫ ਸੀ, ਦਿਲਦਾਰ ਬੰਦਾ ਸੀ, ਪੂਰਾ ਵਧੀਆ ਸੀ।
ਹੂੰ
ਫਿਰ ਉਹ ਜਦੋਂ ਬੇਬੇ ਕੋਲ ਗਿਆ ਫਲੌਂਡ ਕਲਾਂ, ਫਿਰ ਉਹ ਚ ਬੜਾ ਡਰਾਸਟਿਕ ਚੇਂਜ ਆਇਆ।
ਹੂੰ। ਠੀਕ ਹੈ
ਉਹ ਅੰਦਰੋਂ ਵੀ ਸਾਧ ਰੂਪੀ ਹੈ ਕਮਰ, ਉੱਤੋਂ ਉੱਤੋਂ ਨਹੀਂ ਦਿਖਦਾ ਹੈਗਾ, ਉਹ ਅੰਦਰੋਂ ਹੀ ਬੜਾ ਪੋਜ਼ਿਟਿਵ ਹੈ।
ਠੀਕ ਹੈ। ਹੂੰ ਹੂੰ
ਪੋਜ਼ਿਟਿਵ ਸ਼ੁਰੂ ਤੋਂ ਹੀ ਸੀ, ਬਟ ਉਹਨੂੰ ਉੱਥੇ ਜਦੋਂ ਫਲੌਂਡ ਕਲਾਂ ਬੇਬੇ ਕੋਲੇ ਗਿਆ, ਮੈਂ ਵੀ ਉੱਥੇ ਜਾਂਦਾ ਰਿਹਾ, ਮੈਂ ਬਹੁਤ ਅਸੀਂ ਮੈਨੂੰ ਬੁਲਾਉਂਦਾ ਹੁੰਦਾ ਸੀ ਸਪੈਸ਼ਲ ਵੀ ਤੂੰ ਇੱਥੇ ਡੇਰੇ ਆਪਾਂ ਗਾਵਾਂਗੇ, ਵੀ ਹਫ਼ਤੇ 'ਚ ਫਲਾਣੇ ਦਿਨ ਆਪਣੀ ਇੱਥੇ ਸਤਸੰਗ ਲੱਗਦਾ ਤੇ ਉਦੋਂ ਤੇ ਉਹ ਬਹੁਤ ਸਰਾਉਂਦੇ ਸੀ ਬੇਬੇ, ਬੜਾ ਸਤਿਕਾਰ ਕਰਦੀ, ਬੜਾ ਪਿਆਰ ਕਰ, ਮੈਂ ਕਈ ਸਾਲ ਜਾਂਦਾ ਰਿਹਾ ਉੱਥੇ।
ਹੂੰ ਹੂੰ ਹੂੰ। ਠੀਕ ਹੈ।
ਹਾਂਜੀ ਹਾਂਜੀ ਬਾਈ।
ਕਹਿੰਦੇ ਕਨਵਰ ਬਾਈ ਆਪ ਦੱਸਦੇ ਨੇ ਵੀ ਉਹਨਾਂ ਕੋਲ ਇੱਕ ਹੀ ਕੋਟ ਜਿਹਾ ਹੁੰਦਾ ਸੀ, ਉਹ ਬੜਾ ਉਹ।
ਬੱਬੀ ਵਾਲਾ ਹਰਾ ਕੋਟ ਬੜਾ ਮਸ਼ਹੂਰ ਸੀ ਉਹਦਾ।
ਅੱਛਾ
ਇੱਕ ਕਮਰ ਬਹੁਤ ਗਰੀਬੀ ਚ ਉੱਠਿਆ ਤੇ ਕਮਰ ਨੇ ਮਤਲਬ ਬੜ ਬੜੀ ਸਟਰਗਲ ਕੀਤੀ ਹੈ। ਕੋਈ ਬੰਦਾ ਕਹਿੰਦਾ ਨਾ ਵੀ ਅੱਜ ਚੜ੍ਹਾਈ ਹੈ, ਜਿੱਦੇ ਉਹਦੇ ਕਮਰ ਕੋਲੇ ਕਮਰ ਫਾਰਮ ਕਮਰ ਦੇ ਫਾਰਮ ਹਾਊਸ ਗਿਆ, ਜੇ ਮੇਰੇ ਨਾਲ ਸੀ, ਕਹਿੰਦਾ ਜੀ ਬੜੀ ਚੜ੍ਹਾਈ ਹੈ।
ਅੱਛਾ। ਹੂੰ
ਮੈਂ ਕਹਿੰਦਾ ਮਿਹਨਤ ਵੀ ਬਹੁਤ ਕੀਤੀ ਆ, ਬਹੁਤ ਮਿਹਨਤ ਕੀਤੀ ਆ।
ਹੂੰ
ਜਦੋਂ ਇੱਥੇ ਆਏ ਸੀਗੇ ਜਮੀ ਹੈ ਨਾ, ਉਦੋਂ ਮਤਲਬ ਜਿਵੇਂ ਐਮ ਏ ਦੇ ਵਿੱਚ ਉਸ ਵੇਲੇ ਬਹੁਤ ਸਟਰਗਲ ਕੀਤੀ ਆ ਉਹਨੇ, ਬਹੁਤ ਜ਼ਿਆਦਾ।
ਹੂੰ
ਉਦੋਂ ਮਤਲਬ ਫਿਰ ਉਹਨੂੰ ਪੜ੍ਹਾਈ ਛੱਡ ਕੇ ਅਸੀਂ ਐਮਫਿਲ ਕੀਤੀ ਆ।
ਹੂੰ
ਬਿੱਲਾ ਮੇਰਾ ਜੂਨੀਅਰ ਸੀ, ਪਰ ਐਮਫਿਲ ਚ ਉਦੋਂ ਐ ਹੁੰਦਾ ਸੀ ਵੀ ਇੱਕ ਸਾਲ ਐਮਫਿਲ ਚੱਲ ਪੈਂਦੀ ਸੀ, ਇੱਕ ਸਾਲ ਬੰਦ ਕਰ ਦਿੰਦੇ ਸੀਗੇ, ਕਿਉਂਕਿ ਡੇਢ ਕੁ ਸਾਲ ਦੀ ਹੁੰਦੀ ਸੀ, ਡੇਢ ਪੌਣੇ ਦੋ ਸਾਲ।
ਠੀਕ ਹੈ,
ਤੇ ਬਿੱਲੇ ਨੇ ਐਮਫਿਲ ਮੇਰੇ ਨਾਲ ਕੀਤੀ। ਕਮਰ ਨੇ ਉਦੋਂ ਜੌਬ ਲੈ ਲਈ ਸੀ ਇੱਥੇ ਥੀਏਟਰ 'ਚ, ਇਸ ਮਜਬੂਰੀਆਂ ਕਰਕੇ, ਘਰ ਦੀਆਂ ਕਰਕੇ।
ਠੀਕ ਹੈ, ਠੀਕ ਹੈ,
ਕਮਰ ਨੇ ਐਮਫਿਲ ਨਹੀਂ ਸੀ ਕਰ ਸਕਿਆ ਸਾਡੇ ਨਾਲ ਉਹ।
ਠੀਕ ਹੈ।
ਹਾਂਜੀ।
ਮੈਂ ਚਾਹੁੰਦਾ ਜਾਂਦੇ ਜਾਂਦੇ ਇੱਕ ਨੈਣਾ ਦੀ ਗਲਤੀ, ਬਾਕੀ ਤੁਹਾਡੇ ਸਟੂਡੈਂਟਸ ਨਾਲ ਜਿਹੜੀਆਂ ਤੁਹਾਡੀਆਂ ਵੀਡੀਓ, ਉਹ ਕਿਵੇਂ ਸਿਲਸਿਲਾ ਚੱਲਿਆ?
ਨੈਣਾ ਦੀ ਨੈਣਾ ਦੀ ਗਲਤੀ ਇਸ ਟਾਈਮ ਤਾਂ ਮੇਰੇ ਕੁਦਰਤੀ ਯਾਦ ਨਹੀਂ ਹੋਣਾ ਬਾਈ, ਤੁਸੀਂ ਛੇੜ ਲਿਆ।
ਐ ਜੋ ਜੋ ਤੁਹਾਡੇ ਦਿਲ ਦੇ ਕਰੀਬ ਆ।
ਕੁਝ ਹੋਰ ਸੁਣਾਵਾਂ? ਹਾਂਜੀ ਬਾਈ, ਮੇਰੇ ਬਹੁਤ ਦਿਲ ਦੇ ਕਰੀਬ ਗੀਤ ਆ।
ਜੀ
ਜਿਹੜੀ ਆਪਣੀ ਟੇਪ ਸੀ ਉਹਦਾ ਟਾਈਟਲ ਸੀਗਾ ਸਤਕਾਰ।
ਜੀ।
ਵੀ ਰਿਸ਼ਤਿਆਂ ਦੇ ਵਿੱਚ ਸਭ ਤੋਂ ਜ਼ਰੂਰੀ ਕੀ ਹੁੰਦਾ, ਜਿਵੇਂ ਤੁਸੀਂ ਦੱਸਿਆ, ਆਪਾਂ ਗੱਲ ਚੱਲਦੇ ਸੀ ਵੀ ਉਸਤਾਦ ਹਨਾ, ਵੀ ਉਵੇਂ ਉਵੇਂ ਦਾ, ਪਰ ਜਿਹੜਾ ਹਨਾ ਕਿਸੇ ਵੀ ਰਿਸ਼ਤੇ ਦਾ ਜਿਹੜਾ ਉਹਦੀ ਸੋਚ ਹੈ ਉਹ ਸਤਕਾਰ ਹੁੰਦਾ, ਪਿਆਰ ਹੁੰਦਾ ਹਨਾ।
ਹੂੰ ਹੂੰ ਬਿਲਕੁਲ, ਹਾਂ, ਬਿਲਕੁਲ।
ਜੇ ਉਹ ਬਰਕਰਾਰ ਹੈ ਫਿਰ ਹਰ ਰਿਸ਼ਤੇ ਦੀ ਇੱਜ਼ਤ ਹੈ ਹਨਾ।
ਆਉਣ ਦਿਓ।
ਹਾਂ ਤੂੰ ਸਾਂਝ ਪੁਰਾਣੀ ਹੈ ਕੋਈ ਜਾਂ ਫਲ ਹੈ ਕੀਤੇ ਕਰਮਾਂ ਦਾ, ਕਿਉਂ ਰੱਬ ਤੇਰੇ ਚੋਂ ਦਿਸਦਾ ਏ ਸਭ ਜਾਤਾਂ ਦਾ ਸਭ ਧਰਮਾਂ ਦਾ। ਤੇਰੇ ਸਾਹਾਂ ਵਿੱਚ ਵਸ ਜਾਵੇ ਜੋ, ਸਾਹਾਂ ਵਿੱਚ ਵਸ ਜਾਵੇ ਜੋ, ਐਤਬਾਰ ਦੇਣ ਨੂੰ ਜੀ ਕਰਦਾ। ਤੈਨੂੰ ਇੱਕੋ ਜਨਮ ਚ ਸੱਤ ਜਨਮਾਂ ਦਾ ਅੱਜ ਪਿਆਰ ਦੇਣ ਨੂੰ ਜੀ ਕਰਦਾ ਹੈ, ਐਤਬਾਰ ਦੇਣ ਨੂੰ ਜੀ ਕਰਦਾ ਹੈ, ਸਤਕਾਰ ਦੇਣ ਨੂੰ ਜੀ ਕਰਦਾ।
ਕਿਆ ਬਾਤ। ਇੱਕ ਦਿਲਸ਼ਾਦ ਅਖਤਰ ਬਾਈ ਸਾਹਿਬ, ਉਹਨਾਂ ਦਾ ਵੀ ਤੁਹਾਡੇ ਤੇ ਰੰਗ ਬਹੁਤ ਹੋ।
ਤੈਂ ਜਿਹਾ ਮੈਨੂੰ ਹੋਰ ਨਾ ਕੋਈ, ਤੈਨੂੰ ਚੇਤੇ ਕਰ ਕਰ ਰੋਇਆ, ਤੇਰੇ ਨਾਲ ਕਰੇ ਜੋ ਵਾਅਦੇ, ਨੀ ਮੈਂ ਵਾਅਦਿਓਂ ਮੁਨਕਰ ਹੋਇਆ। ਵਤਨਾਂ ਤੋਂ ਆਇਆ ਤੇਰਾ ਖੱਤ ਪੜ੍ਹ ਕੇ ਨੀ ਮੈਨੂੰ ਨੀਂਦ ਨਾ ਆਉਂਦੀ, ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅਤਰੂ ਬਹਾਉਂਦੀ, ਹਾਏ ਸੋਹਣੀਏ ਨੀ ਕਾਹਨੂੰ ਅਤਰੂ ਬਹਾਉਂਦੀ।
ਕਿਆ ਬਾਤ ਹੈ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਧੰਨਵਾਦ।
Thank you, ਧੰਨਵਾਦ ਬਾਈ, ਦਿਲੋਂ ਸ਼ੁਕਰਾਨਾ।